Good morning everyone. ਦੇਖੋ, ਜਿਹੜੀਆਂ ਵੱਲਾਂ ਲਾਈਆਂ ਸੀ ਆਪਾਂ, ਫਲ ਲੱਗਿਆ ਇਹਨਾਂ ਨੂੰ। ਇਹ ਅੱਜ ਅਸੀਂ ਲਾਹੁਣੇ ਆ। ਦੋ ਅਸੀਂ ਪਹਿਲਾਂ ਲਾ ਲਈਆਂ ਸੀਗੀਆਂ, ਦੋ ਲਾਈਆਂ ਸੀ ਨਾ ਪਹਿਲਾਂ ਆਪਾਂ ਲਾ। ਤੇ ਆਹ ਦੇਖੋ ਜੀ, ਇਹ ਲੌਕੀ ਕਿੰਨੀ ਸੋਹਣੀ ਹੈ, ਦੇਖੋ ਤੁਸੀਂ। ਤੇ ਇੱਕ ਆਹ ਲੱਗੀ ਹੋਈ ਹੈ ਦੇਖੋ, ਤੇ ਇੱਕ ਉਹ ਉੱਪਰ ਦੇਖੋ ਉਹ ਲੱਗੀ ਹੋਈ ਹੈ। ਇਹ ਲੱਗਿਆ ਹੋਇਆ ਜੀ ਕੱਦੂ, ਤੇ ਇੱਕ ਉੱਪਰ ਕੱਦੂ ਵੀ ਲੱਗਿਆ ਹੋਇਆ ਨਾਲ। ਤੇ ਇੱਕ ਤੁਸੀਂ ਦੇਖ ਸਕਦੇ ਹੋ ਆਹ ਲੱਗੀ ਹੋਈ ਹੈ। ਇਹ ਸਾਰਾ ਜਿਹੜਾ ਹੈਗਾ ਫਲ ਇਹਨੂੰ ਇਸ ਕਰਕੇ ਪਿਆ, ਇਹ ਤੁਹਾਨੂੰ ਦੱਸਦੀ ਹਾਂ ਵੀ ਕੀ ਅਸੀਂ ਪਾਇਆ ਸੀ ਇਹਨਾਂ ਨੂੰ। ਤੇ ਇੱਕ ਮਿੰਟ ਗੋਲਡੀ, ਮਾਂ ਵੀ ਦਿਖਾ ਦਿਆਂ ਇਹਨਾਂ ਨੂੰ, ਦਰਸ਼ਕਾਂ ਨੂੰ ਵੀ। ਆਹ ਦੇਖੋ, ਇਹ ਹੈਗੀ ਹੈ ਤੋਰੀਆਂ, ਤੇ ਤੋਰੀਆਂ ਦੀਆਂ ਵੱਲਾਂ। ਇਹ ਅਸੀਂ ਨਾ ਹੁਣ ਕੀ ਕੀਤਾ ਸੀਗਾ ਕਿ ਰੱਸੀਆਂ ਬੰਨ੍ਹਤੀਆਂ, ਜਿਹੜੇ ਹੈਗੇ ਟੰਬੇ ਲੈ ਕੇ ਬਾਂਸ ਦੇ। ਤੇ ਆਹ ਦੇਖੋ ਕਰੇਲੇ ਝਾੜ ਆ, ਸੌਰੀ, ਵੱਡੇ ਕਰੇਲੇ ਝਾੜ ਨਹੀਂ ਗੇ ਲੱਗ ਰਹੇ ਹੈ। ਤੇ ਆਹ ਲੱਗੀ ਹੋਈ ਹੈ ਤਰ, ਇਹ ਦੇਖੋ ਤਰਾਂ ਵੀ ਵਿੱਚ। ਤੇ ਇਹ ਵੀ ਅਸੀਂ ਐ ਕਰਕੇ ਰੱਸੀਆਂ ਬੰਨ੍ਹਤੀਆਂ ਸੀਗੀਆਂ ਤੇ ਵਿੱਚ ਜਿਹੜੇ ਹੈਗੇ ਆ ਛਿਟੀਆਂ ਲਾਤੀਆਂ ਸੀਗੀਆਂ ਤਾਂ ਕਿ ਇਹਨਾਂ ਦੇ ਉੱਤੇ ਵੱਲਾਂ ਚੜ੍ਹ ਸਕਣ। ਦੇਖੋ ਤੁਸੀਂ, ਉੱਧਰ ਸਾਰੀਆਂ ਵੱਲਾਂ ਜਿਹੜੀਆਂ ਅਸੀਂ ਅਰੇਂਜਮੈਂਟ ਕੀਤੀ ਹੋਈ ਹੈ। ਆਹ ਲੱਗਿਆ ਹੋਇਆ ਜੀ ਵੰਗਾ, ਦੋ ਵੰਗੇ ਉੱਧਰ ਲੱਗੇ ਹੋਏ ਆ, ਹੋਰ ਵੀ ਹੋਣਗੇ ਸ਼ਾਇਦ ਬਹੁਤ ਸਾਰੇ ਵਿੱਚ। ਆਹ ਦੇਖੋ ਵੰਗੇ ਲੱਗੇ ਹੋਏ। ਵੰਗਿਆਂ ਦੀਆਂ ਵੱਲਾਂ ਵੈਸੇ ਮੈਂ ਪਹਿਲੀ ਵਾਰੀ ਦੇਖੀਆਂ ਤੇ ਵੰਗੇ ਲੱਗੇ ਵੀ ਮੈਂ ਪਹਿਲੀ ਵਾਰੀ ਦੇਖੇ ਹੈ, ਕਿਉਂਕਿ ਪਹਿਲਾਂ ਅਸੀਂ ਵੱਲਾਂ ਕਦੇ ਨਹੀਂ ਲਾਈਆਂ ਸੀਗੀਆਂ ਇਹਨਾਂ ਦੀਆਂ। ਕਾਫੀ ਸਾਰਾ ਫਲ ਪਿਆ ਹੋਇਆ, ਔਰ ਇਹ ਜਿਹੜਾ ਫਲ ਪੈਣ ਦਾ ਕਾਰਨ ਹੈਗਾ ਕਿ ਇੱਕ ਤਾਂ ਅਸੀਂ ਇਹਨੂੰ ਰੂੜੀ ਦੀ ਖਾਦ ਰੂੜੀ ਦੀ ਖਾਦ ਜਿਹੜੀ ਆ ਦੇਖੋ, ਇਹ ਲੱਗਿਆ ਹੋਇਆ ਖੀਰਾ, ਆਹ ਸਾਰੇ ਖੀਰੇ ਲੱਗੇ ਹੋਏ ਆ। ਤੇ ਆਹ ਜੀ ਪੇਠਾ, ਪੇਠੇ ਪਹਿਲਾਂ ਆਹ ਦੇਖੋ ਤੁਸੀਂ ਸੁੱਕ ਜਾਂਦੇ ਸੀਗੇ, ਲੱਗਦੇ ਬਹੁਤ ਆ, ਬੜਾ ਵਧੀਆ ਇਹ ਫਲ ਦਾ ਬੀਜ ਹੈ। ਅਸੀਂ ਇਹਨੂੰ ਰੇਹ ਵੀ ਬੜੀ ਪਾਈ ਹੈ, ਕਿਉਂਕਿ ਜਿਹੜੇ ਲਾਉਣ ਸਾਰ ਹੀ ਅਸੀਂ ਇਹਨਾਂ ਵੱਲਾਂ ਨੂੰ ਰੂੜੀ ਦੀ ਜਿਹੜੀ ਖਾਦ ਹੈ ਉਹ ਪਾਈ ਸੀਗੀ ਕਾਫੀ ਸਾਰੀ। ਉਸ ਤੋਂ ਪਿੱਛੋਂ ਇਹਨੂੰ ਅਸੀਂ ਸਰ੍ਹੋਂ ਦੀ ਖਲ ਭਿਉਂ ਕੇ ਦੋ ਤਿੰਨ ਦਿਨ ਬਾਅਦ ਜਦੋਂ ਥੋੜ੍ਹੀ ਜਿਹੀ ਗਲ ਜਾਂਦੀ ਹੈ ਤਾਂ ਉਹਦਾ ਪਾਣੀ ਹੈ ਜਿਹੜਾ ਥੋੜ੍ਹਾ ਥੋੜ੍ਹਾ ਉਹ ਪਾਇਆ ਸੀਗਾ ਇਹਨਾਂ ਨੂੰ। ਅਤੇ ਪਰ ਫਿਰ ਵੀ ਜਿਹੜੇ ਇਹਦੇ ਫਲ ਆ ਨਾ, ਜਿਵੇਂ ਪੇਠੇ ਆ, ਉਹ ਸੁੱਕ ਜਾਂਦੇ ਸੀਗੇ। ਤਾਂ ਫਿਰ ਅਸੀਂ ਇਹਦਾ ਰੀਜ਼ਨ ਲੱਭਿਆ ਕਿ ਅਸੀਂ ਇਹਨੂੰ ਪਾਣੀ ਥੋੜ੍ਹਾ ਵੱਧ ਪਾਉਂਦੇ ਸੀਗੇ। ਪਾਣੀ ਜਦੋਂ ਫਲ ਦੇ ਉੱਤੇ ਆ ਜਾਂਦੀ ਨਾ ਕੋਈ ਵੀ ਵੱਲ, ਤਾਂ ਉਦੋਂ ਪਾਣੀ ਬਿਲਕੁਲ ਘੱਟ ਕਰ ਦਿਓ। ਇੰਨਾ ਕੁ ਪਾਣੀ ਪਾਓ ਵੀ ਜਿਹਦੇ ਨਾਲ ਉਹ ਮਰੇ ਨਾ, ਵੱਲ ਜਿਹੜੀ ਸੁੱਕੇ ਨਾ। ਅਤੇ ਉਹਨੂੰ ਮਤਲਬ ਪਾਣੀ ਜਦੋਂ ਜ਼ਿਆਦਾ ਪੈਂਦਾ ਨਾ, ਜਿਹੜੀਆਂ ਵੱਲਾਂ ਹੈ ਉਹ ਫਿਰ ਵਧਣ ਦੇ ਵੱਲ ਜ਼ੋਰ ਦੇ ਦਿੰਦੀਆਂ ਆਪਣਾ। ਆਹ ਦੇਖੋ ਕਿੰਨਾ ਸੋਹਣਾ ਫੁੱਲ ਕੱਦੂ ਦਾ। ਅਤੇ ਦੇਖੋ ਤੁਸੀਂ, ਇਹ ਦੇਖੋ ਕਿੰਨਾ ਪਿਆਰਾ ਲੌਕੀ ਲੱਗੀ ਹੈ ਅਤੇ ਕਿੰਨਾ ਪਿਆਰਾ ਫੁੱਲ ਖਿੜਿਆ ਹੋਇਆ। ਦੇਖੋ ਉੱਪਰ ਤੁਸੀਂ, ਵਾਹ, ਵਾਟ ਅ ਬਿਊਟੀਫੁਲ ਫਲਾਵਰ। ਇਸੇ ਤਰ੍ਹਾਂ ਇਹ ਦੇਖੋ ਪੇਠਾ ਲੱਗਿਆ ਅਤੇ ਪੇਠੇ ਦਾ ਫੁੱਲ ਦੇਖੋ ਤੁਸੀਂ, ਆਹ ਪੇਠਾ ਲੱਗਿਆ ਹੋਇਆ ਅਤੇ ਫੁੱਲ ਦੇਖੋ। ਇਹ ਫੀਮੇਲ ਫਲਾਵਰ ਹੈ ਸਾਰੇ, ਕਿਉਂਕਿ ਜਿਹੜੇ ਹੈਗੇ ਆ ਦੇਖੋ ਪਿੱਛੇ ਜਦੋਂ ਫਲ ਲੱਗਦਾ ਤਾਂ ਫੀਮੇਲ ਫਲਾਵਰ ਹੁੰਦਾ ਉਹ, ਇਹ ਮੇਲ ਫਲਾਵਰ ਹੈ। ਇਹ ਇਹਨਾਂ ਦੀ ਨਿਸ਼ਾਨੀ ਹੈ। ਤੇ ਆਹ ਵੀ ਜਿਹੜੇ ਹੈਗੇ ਆ, ਇਹ ਸਾਰੇ ਇਹ ਖੱਖੜੀਆਂ ਤੇ ਚਿੱਬੜ ਆ ਜਿਹੜੇ ਆਹ ਵਾਲੇ ਆ। ਤੇ ਇਹ ਖੁਸ਼ਕੀ ਇੱਥੇ ਰੇਤਾ ਸਾਡੇ ਇਸ ਥਾਂ ਦੇ ਉੱਤੇ, ਤੇ ਰੇਤੇ ਦੇ ਵਿੱਚ ਇਹ ਕਾਫੀ ਵਧੀਆ ਹੁੰਦੇ ਆ। ਪਾਣੀ ਦਾ ਬਹੁਤ ਧਿਆਨ ਰੱਖਣਾ ਹੈ, ਖਾਸ ਕਰਕੇ ਜਦੋਂ ਬੂਟਾ ਫਲਾਂ ਦੇ ਉੱਤੇ ਆਇਆ ਹੋਇਆ ਤਾਂ ਉਦੋਂ ਉਹਨੂੰ ਪਾਣੀ ਐਕਸੈਸ ਵਿੱਚ ਨਹੀਂ ਪਾਉਣਾ ਗਾ। ਐਕਸੈਸ ਵਿੱਚ ਪਾਣੀ ਪਾਉਣ ਨਾਲ ਫਿਰ ਜਿਹੜੇ ਉਹ ਫਲ ਹੈ ਉਹ ਸੁੱਟਦੀ ਜਾਂਦੀ ਹੈ ਵੱਲ। ਇਹ ਆਪਣੇ ਬੈਂਗਣਾਂ ਦੇ ਬੂਟੇ ਆ। ਇਹ ਬੈਂਗਣ ਦੇਖੋ ਜੀ ਤੁਸੀਂ ਵੀ, ਆ ਬੈਂਗਣ ਦੇਖੋ ਕਿੰਨੇ ਲੱਗੇ ਪਏ। ਇੱਕ ਆਹ ਲੱਗਿਆ ਤੇ ਦੋ ਲੱਗੇ ਹੋਏ ਦੇਖੋ, ਇੱਕ ਹੋਰ ਬਣਦਾ ਉਹਦਾ ਛੋਟਾ ਜਿਹਾ ਬੈਂਗਣ ਜਿਹੜਾ। ਇਹਨੂੰ ਤੁਸੀਂ ਪਾਣੀ ਵੱਧ ਪਾ ਸਕਦੇ ਹੋ, ਕੋਈ ਡਰ ਨਹੀਂ, ਪਰ ਜਦੋਂ ਕੋਈ ਵੀ ਬੂਟਾ ਫਲਾਂ 'ਤੇ ਆ ਜਾਏ ਉਦੋਂ ਉਹਨੂੰ ਪਾਣੀ ਘੱਟ ਕਰ ਦਿਓ। ਇਹ ਦੇਖੋ ਟਮਾਟਰਾਂ ਦਾ ਬੂਟਾ ਆਪਣੇ ਆਪ ਉੱਗਿਆ ਸੀ ਅਤੇ ਕਿੰਨੇ ਸੋਹਣੇ ਟਮਾਟਰ ਦੇਖੋ ਲੱਗ ਰਹੇ ਆ ਇਹਨੂੰ। ਬਹੁਤ ਹੀ ਪਿਆਰਾ ਬੂਟਾ। ਅਤੇ ਉੱਥੇ ਮੈਂ ਤੁਹਾਨੂੰ ਦਿਖਾਉਣੀ ਆ ਅੱਗੇ ਆਪਣੇ ਆਪ ਉੱਗੇ ਬੂਟੇ ਟਮਾਟਰਾਂ ਦੇ। ਮਿਰਚਾਂ ਲੱਗੀਆਂ ਹੋਈਆਂ ਬਹੁਤ ਸਾਰੀਆਂ, ਕੱਲ੍ਹ ਅਸੀਂ ਤੋੜੀਆਂ ਕਾਫੀ ਸਾਰੀਆਂ ਅਤੇ ਚਟਨੀ ਬਣਾਈ। ਅਤੇ ਮੈਂ ਉੱਧਰ ਆਪਦੇ ਮੰਮਾ ਦੇ ਘਰ ਉੱਧਰ ਵੀ ਦੇ ਕੇ ਆਉਂਦੀਆਂ ਕਾਫੀ ਸਾਰੀਆਂ। ਦੇਖੋ ਮਿਰਚਾਂ ਲੱਗੀਆਂ, ਮਿਰਚਾਂ ਦੀਆਂ ਕਿਸਮਾਂ ਵੀ ਕਾਫੀ ਹੈ ਅਤੇ ਇਹ ਮਿਰਚਾਂ ਜਿਹੜੀਆਂ ਕੌੜੀਆਂ ਨਹੀਂ ਹੈਗੀਆਂ। ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਲੱਗੀਆਂ ਹੋਈਆਂ ਮਿਰਚਾਂ। ਅਤੇ ਇਹ ਵੀ ਜਿਹੜਾ ਸੀ ਨਾ ਪਾਸੇ ਆਸੇ ਰੱਸੀਆਂ ਦਾ ਜਾਲ ਬਣਾਤਾ। ਆ ਦੇਖੋ ਤੁਸੀਂ, ਵੱਲ ਜਿਹੜੀ ਚੜ੍ਹੀ ਵੀ ਹੋਈ ਹੈ ਤੇ ਰੱਸੀਆਂ ਦੇ ਉੱਤੇ, ਤੇ ਇਹ ਥੋੜ੍ਹਾ ਜਿਹਾ ਹੋਰ ਵੱਡਾ ਉੱਪਰ ਨੂੰ ਕਰ ਦਿਆਂਗੇ ਜਾਲ, ਤਾਂ ਕਿ ਇਹ ਤਾਂ ਤੱਕ ਜਿਹੜੀ ਹੈ ਇਹ ਆਪਦਾ ਵਾਧਾ ਵਿਕਾਸ ਕਰੀ ਜਾਵੇ। ਆਹ ਦੇਖੋ, ਇਹ ਵੀ ਚੜ੍ਹ ਗਈ ਉੱਪਰ ਕੱਦੂਆਂ ਦੀ ਵੱਲ ਜਿਹੜੀ ਡੰਡਿਆਂ ਦੇ ਉੱਪਰ। ਤੇ ਆਹ ਦੇਖੋ ਕਿੰਨਾ ਪਿਆਰਾ ਕੱਦੂ ਹੈ। ਇਹ ਰੂੜੀ ਰੱਖੀ ਹੋਈ ਹੈ, ਰੂੜੀ ਦੀ ਖਾਦ ਹੈ। ਇੱਥੋਂ ਹੀ ਰੂੜੀ ਚੱਕ ਕੇ ਅਸੀਂ ਬੂਟੇ ਨੂੰ ਪਾਈ ਜਾਂਦੇ ਹਾਂ ਆਪਦਿਆਂ ਨੂੰ। ਰੂ ਖਾਦ ਬੜੀ ਜ਼ਰੂਰੀ ਹੈ ਇਹਨਾਂ ਨੂੰ, ਖਾਸ ਕਰਕੇ ਰੂੜੀ ਦੀ। ਉਹ ਦੇਖੋ ਸਾਹਮਣੇ ਇੱਕ ਲੱਗਿਆ ਛੋਟਾ ਜਿਹਾ ਕੱਦੂ, ਸ਼ਾਇਦ ਤਾਂ ਉਹ ਦਿਸ ਗਿਆ, ਉਹ ਦੇਖੋ ਲੱਗਿਆ ਹੋਇਆ। ਤੇ ਇੱਕ ਆਹ ਲੱਗਿਆ ਹੋਇਆ ਦੇਖੋ, ਫਲਾਵਰਸ ਦੇਖੋ ਕਿੰਨਾ ਸੋਹਣਾ। ਮੈਨੂੰ ਤਾਂ ਫੁੱਲ ਵੀ ਬੜੇ ਪਿਆਰੇ ਲੱਗਦੇ ਇਹਨਾਂ ਦੇ। ਇਹ ਜਿਹੜਾ ਲੰਮਾ ਪੇਠਾ ਹੁੰਦਾ ਜਿਹਨੂੰ ਯਕੀਨੀ ਕਹਿੰਦੇ ਆ, ਇਹ ਲੰਮਾ ਪੇਠਾ ਦੇਖੋ ਲੱਗਿਆ, ਇਹ ਦੋ ਤਿੰਨ ਲੱਗੇ ਹੋਏ ਆ। ਇਹ ਵੈਸੇ ਸਵਾਦ ਤਾਂ ਮੈਨੂੰ ਘੱਟ ਲੱਗਦੇ ਆ, ਪਰ ਅਸੀਂ ਸਬਜ਼ੀ ਲਾਈ ਜ਼ਰੂਰ ਹੈ। ਤੇ ਇਹ ਦੇਖੋ ਵੀ ਇਹ ਹੈਗੀ ਹੈ ਤੋਰੀਆਂ ਦੀ ਵੱਲ। ਇੱਥੇ ਲੱਗੇ ਸੀ ਕਰੇਲੇ ਤੇ ਇੱਥੇ ਖੁਸ਼ਕੀ ਰਹਿੰਦੀ ਸੀ, ਵੱਧਦੇ ਨਹੀਂ ਸੀ ਚੰਗੀ ਤਰ੍ਹਾਂ, ਤੇ ਉਹਨਾਂ ਨੂੰ ਫਿਰ ਮੈਂ ਇੱਥੋਂ ਕੱਢ ਕੇ ਨਾ ਉੱਧਰ ਦੂਜੇ ਪਾਸੇ ਲਾ ਤਾ। ਉਹ ਹੈਗੀ ਕੱਦੂ ਦੀ ਵੱਲ। ਉਹ ਕਰੇਲੇ ਦੇਖਿਓ ਠੀਕ ਖੜੇ ਕੱਲ੍ਹ ਵੱਲਾਂ ਜਿਹੜੀਆਂ ਲਾਈਆਂ ਸੀਗੀਆਂ। ਹਾਂ, ਵਧੀਆ ਖੜੀਆਂ ਨਾ। ਆਹ ਦੇਖੋ ਤਰ੍ਹਾਂ ਸਾਡੇ ਖਾਣ ਜੋਗੀਆਂ ਨੂੰ ਲੈ ਜਾਂਦੀਆਂ, ਹਰ ਰੋਜ਼ ਇੱਕ ਅੱਧੀ ਤਰ ਲੈ ਜਾਂਦੀ ਹੈ ਦੇਖੋ। ਤੇ ਆਪਾਂ ਤਾਂ ਬਸ ਥੋੜ੍ਹੀ ਹੀ ਖਾਣੀ ਹੁੰਦੀ ਹੈ। ਇੱਕ ਆਹ ਲੱਗੀ ਪਈ ਦੇਖੋ। ਇਹ ਆਪਣੇ ਜੋਗੀ ਸਬਜ਼ੀ ਜਿਹੜੀ ਮੁੱਕਦੀ ਨਹੀਂ ਗੀ ਘਰ ਜੋਗੀ। ਤੇ ਪੇਠਾ ਦੇਖੋ ਤੁਸੀਂ, ਇਹਨੂੰ ਅਸੀਂ ਆਹ ਦੇਖੋ ਇਹਨੂੰ ਵੀ ਬੰਨ੍ਹਣਾ ਸੀਗਾ। ਚਲੋ ਇੱਕ ਵੱਲ ਅਸੀਂ ਕਿ ਥੱਲੇ ਰਹੂਗੀ, ਥੱਲੇ ਦੇਖਦੇ ਹਾਂ ਕਿਵੇਂ ਵੱਧਦੀ ਹੈ। ਬਾਕੀ ਤਾਂ ਸਾਰੀਆਂ ਕਰਤੀਆਂ ਆਪਾਂ। ਇੱਕ ਉੱਧਰ ਹੈ ਹੋਰ ਵੱਲ, ਉਹ ਵੀ ਥੱਲੇ ਹੀ ਹੈ। ਤੇ ਆਹ ਹੁਣ ਨਹੀਂ ਪਤਾ ਕਾਹਦੇ ਬੂਟੇ ਆ ਭਲਾ। ਆਹ ਚਿੱਬੜ ਆ ਕਿ ਕੀ ਹੈ ਇਹ? ਮੇਰੇ ਖਿਆਲ 'ਚ
ਖੱਖੜੀ ਆ, ਉਹ ਜਿਹਾ ਕੁਛ ਬੀਜਿਆ ਸੀ।
ਆ ਚਿੱਬੜ ਹੀ ਹੈ ਸ਼ਾਇਦ, ਦੇਖਾਂਗੇ ਜਦੋਂ ਵੱਡਾ ਹੋਇਆ।
ਚਿੱਬੜ ਨਹੀਂ, ਖੱਖੜੀ ਹੈ।
ਹਾਂ, ਖੱਖੜੀ ਜਾਂ ਚਿੱਬੜ ਚੋਂ ਕੁਛ ਹੋਣਾ ਇਹ। ਇਹ ਦੇਖਦੇ ਆ ਵੀ ਕੀ ਨਿਕਲਦਾ ਹੈ, ਖੱਖੜੀ ਹੈ, ਚਿੱਬੜ ਹੈ। ਇੱਕ ਤਾਂ ਇਹਨਾਂ ਦੇ ਬੀਜ ਆ ਨਾ ਜਿਹੜੇ ਇੱਕੋ ਜਿਹੇ ਹੁੰਦੇ ਆ, ਤੇ ਖੁੱਲ੍ਹੇ ਬੀਜ ਲੈ ਕੇ ਆਉਂਦੇ ਸੀਗੇ, ਤੇ ਉਹ ਫਿਰ ਪਤਾ ਨਹੀਂ ਲੱਗਿਆ ਵੀ ਕਿੱਥੇ ਕੀ ਬੀਜਿਆ ਤੇ ਕਿਵੇਂ ਹੈ, ਜਾਂ ਬੀਜੇ ਇਕੱਠੇ ਹੀ ਸੀਗੇ ਉੱਗਿਆ ਕੀ ਕੀ ਉੱਗਿਆ। ਹਾਂ, ਇਹ ਹੈ ਜੀ ਸਾਡੀ ਬਗੀਚੀ ਰਾਤ ਹਨੇਰੀ ਬਹੁਤ ਆਈ ਸੀ ਤੇ ਐਂ ਲੱਗਦਾ ਸੀ ਵੀ ਵੱਲਾਂ ਨੂੰ ਕਿਤੇ ਕੁਛ ਹੋ ਨਾ ਜਾਵੇ, ਪਰ ਨਹੀਂ, ਵੱਲਾਂ ਖੜੀਆਂ ਸਹੀ। ਇੱਕ ਇੱਥੇ ਨਾ ਲੱਗਿਆ ਸੀ ਮਤੀਰਾ ਤੇ ਉਹ ਵੱਲ ਸੁੱਕ ਗਈ, ਪਤਾ ਨਹੀਂ ਉਹਨੂੰ ਕੀ ਹੋ ਗਿਆ, ਕਿਉਂ ਸੁੱਕ ਗਈ ਸਮਝ ਨਹੀਂ ਆਉਂਦੀ। ਇੱਕ ਟਾਹਣੀ ਸੁੱਕ ਗਈ ਉਹਦੀ, ਬਾਕੀ ਠੀਕ ਖੜੀਆਂ। ਤੇ ਆਹ ਦੇਖੋ ਜੀ, ਇਹ ਸਾਰੇ ਹੈਗੇ ਆ, ਤੁਹਾਨੂੰ ਦੱਸਿਆ ਜਿਵੇਂ ਫੀਮੇਲ ਫਲਾਰ ਹੈ। ਜਿਹੜਾ ਸੋਹਣਾ ਜਿਹਾ ਫੁੱਲ ਹੋਵੇ, ਬਹੁਤ ਸੋਹਣਾ ਜਿਹਾ, ਉਹਦੇ 'ਤੇ ਫਲ ਲੱਗਦਾ। ਦੇਖੋ ਤੁਸੀਂ, ਕੱਦੂ, ਕੱਦੂ ਤੇ ਕੱਦੂ। ਤੇ ਜਿਹੜੇ ਮੇਲ ਫਲਾਵਰਸ ਹੁੰਦੇ ਆ ਉਹ ਬਹੁਤੇ ਸੋਹਣੇ ਨਹੀਂ ਹੁੰਦੇ। ਦੇਖੋ ਤੁਸੀਂ, ਆਹ ਦੇਖੋ, ਪਰ ਇਹ ਵੀ ਜ਼ਰੂਰੀ ਹੈ ਲੱਗਣੇ। ਤਾਂ ਦੇਖੋ, ਇਹ ਵੱਲ ਆ ਜਿਹੜੀ ਕੱਦੂ ਦੀ ਨਿਕਲੀ। ਮੈਨੂੰ ਵੈਸੇ ਜ਼ਿਆਦਾ ਟੇਸਟੀ ਲੌਕੀ ਲੱਗਦੀ ਹੈ ਅੱਲ। ਤਾਂ ਇਹ ਹੈ ਜੀ ਝਾੜ ਕਰੇਲੇ ਦੀਆਂ ਵੱਲਾਂ ਆਪਣੀਆਂ, ਝਾੜ ਕਰੇਲੇ ਜਿਹੜੇ। ਉਹ ਦੇਖੋ ਤੁਸੀਂ, ਉੱਧਰ ਵੀ ਇੱਕ ਬੰਨ੍ਹਦੇ ਆ ਸਾਹਮਣੇ ਧਾਗਾ, ਰੱਸੀ ਬੰਨ੍ਹਦੇ, ਰੱਸੀ 'ਤੇ ਚੜ੍ਹ ਜੂਗੀ ਉਹ ਵੱਲ ਸਾਰੀ। ਅਤੇ ਇੱਧਰ ਅਸੀਂ ਲਾਤੇ ਸੀ, ਆ ਦੇਖੋ ਤੁਸੀਂ, ਝਾਫੇ ਜਿਹੇ ਲਾਤੇ ਸੀਗੇ, ਝਾਫਿਆਂ 'ਤੇ ਚੜ੍ਹ ਗਈ ਹੈ। ਕੱਦੂ ਵੀ ਝਾਫਿਆਂ 'ਤੇ ਚੜ੍ਹ ਗਿਆ। ਉਹ ਮਤੀਰਾ ਦੇਖੋ, ਮਤੀਰਾ ਕਾਫੀ ਵੱਡਾ ਹੋ ਗਿਆ। ਇੱਕ ਉੱਥੇ ਲੱਗਿਆ ਸਾਹਮਣੇ ਕਾਲੇ ਰੰਗ ਦਾ, ਬਲੈਕ। ਦਿਖਾਵਾਂ ਤੁਹਾਨੂੰ ਜੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ, ਇੱਕ ਮਿੰਟ। ਉਹ ਦੇਖੋ, ਡਰ ਵੀ ਲੱਗਦਾ ਸੱਪਾਂ ਸੁੱਪਾਂ ਤੋਂ, ਸੱਪ ਵੀ ਬੜੇ। ਹੁਣ ਰੁੱਤ ਵੀ ਉਹੋ ਜਿਹੀ ਆ ਗਈ ਹੈ। ਆਹ ਦੇਖੋ ਟਮਾਟਰ, ਲਾ ਹੀ ਲੈਂਦੇ ਇਹਨੂੰ ਆਪਾਂ, ਨਹੀਂ ਤਾਂ ਫਿਰ ਕਾਟੋਆਂ ਨੇ ਖਾ ਜਾਣਾ। ਦੇਖੋ, ਥੋੜ੍ਹੇ ਜਿਹਾ ਛੋਟਾ ਸਾਈਜ਼ ਆ, ਪਤਾ ਨਹੀਂ ਕਿਉਂ ਇਹਨਾਂ ਦਾ। ਤੇ ਆਹ ਆਪਣੇ ਆਪ ਉੱਗੇ ਆ, ਦੇਖੋ ਤੁਸੀਂ, ਇਹ ਆਪਣੇ ਆਪ ਉੱਗੇ ਹੋਏ ਟਮਾਟਰ ਹੈ। ਇਹ ਵੀ ਦੇਖਦੇ ਹਾਂ ਹੁਣ ਫਿਰ ਕਿਵੇਂ ਇਹਨਾਂ ਨੂੰ ਲੱਗਦੇ ਆ, ਫਲ ਕਿਸ ਤਰ੍ਹਾਂ ਪੈਂਦਾ। ਇਹ ਚੱਪਣ ਟਿੰਡੋ, ਥੋੜ੍ਹੇ ਇਹ ਸਰਦੀ ਭਾਲਦੇ ਹੁੰਦੇ, ਹੁਣ ਗਰਮੀ ਆ ਗਈ। ਤਾਂ ਉਹ ਦੇਖੋ ਲੱਗੀਆਂ ਹੋਈਆਂ ਦੋ ਤਿੰਨ, ਦਿਖਾਉਣੀ ਤੁਹਾਨੂੰ ਮੈਂ। ਉਹ ਦੇਖੋ, ਦੋ ਲੱਗੀਆਂ, ਇੱਕ ਸੁੱਕੀ ਵੀ, ਤਿੰਨ ਲੱਗੇ, ਚਾਰ, ਕਾਫੀ ਸਾਰੀਆਂ ਲੱਗੀਆਂ ਵੀ। ਉਹ ਦੇਖੋ, ਇਹ 'ਚ ਲੱਗੀਆਂ ਬੂਟੇ ਤੇ। ਇਹ ਬਾਥੂ ਹੈ, ਇਹ ਰੱਖਿਆ ਵੀ ਜਦੋਂ ਸਾਗ ਬਣਾਉਣੇ ਆ। ਵੈਸੇ ਵੀ ਥਾਂ ਥੋੜ੍ਹਾ ਜਿਹਾ ਠੰਡਾ ਰਹਿੰਦਾ, ਗਰਮੀ ਜਿਹੜੀ ਹੈ ਨਾ ਉਹ ਘੱਟ ਅਸਰ ਕਰਦੀ ਹੈ ਆਸੇ ਪਾਸੇ ਦੇ ਬੂਟਿਆਂ 'ਤੇ।
ਅਤੇ ਇਹ ਪਟੂਨੀਆ ਆਪਣੇ ਆਪ ਉੱਗਿਆ ਹੋਇਆ, ਤੁਹਾਨੂੰ ਦੱਸਿਆ ਸਾਰਾ ਪਟੂਨੀਆ ਆਪਣੇ ਆਪ ਉੱਗਿਆ ਹੋਇਆ। ਇਹ ਬੀਜ ਡਿੱਗ ਪਏ ਜਦੋਂ ਤੇ ਆਪਣੇ ਆਪ ਉੱਗਿਆ ਹੋਇਆ। ਦੇਖੋ ਤੁਸੀਂ, ਇਹ ਬਰੀ ਬੀਜ ਜਿਹੜੇ ਇੰਨੇ ਬਰੀਕ ਹੁੰਦੇ ਵੀ ਆਪਾਂ ਨੂੰ ਦਿਸਦੇ ਨਹੀਂ ਉਹ, ਤੇ ਉੱਗੇ ਆਉਂਦੇ ਆ। ਅਤੇ ਇਹ ਵੱਲ ਫੇਰ ਆ ਗਈ ਆਪਣੀ ਝਾੜ ਕਰੇਲਿਆਂ ਦੀ। ਫੁੱਲ ਤਾਂ ਇਹਨੂੰ ਬੜੇ ਪਏ ਆ, ਪਰ ਫਲ ਹਜੇ ਇਹਨੂੰ ਬਣਨਾ ਸ਼ੁਰੂ ਨਹੀਂ ਹੋਇਆ, ਪਤਾ ਨਹੀਂ ਕੀ ਕਾਰਨ ਹੈ। ਅਤੇ ਫੁੱਲ ਬਹੁਤ ਸਾਰੇ ਲੱਗੇ ਹੋਏ, ਦੇਖੋ ਤੁਸੀਂ। ਇਹ ਲਾਂਗਾ ਟਿੰਡੋ ਦੇਖੋ, ਦੇਸੀ ਟਿੰਡੋ ਹੈ ਤੇ ਲੱਗਦੀ ਹੁੰਦੀ ਹੈ ਇੱਕ। ਇਹਦੇ ਵਿੱਚੋਂ ਅਸੀਂ ਜਿਹੜਾ ਘਾਹ ਫੂਸ ਕੱਢਿਆ ਨਹੀਂ, ਕਿਉਂਕਿ ਜਦੋਂ ਘਾਹ ਫੂਸ ਅਸੀਂ ਕੱਢ ਦਿੰਦੇ ਹਾਂ ਨਾ, ਤਾਂ ਗਰਮੀ ਹੈ ਜਿਹੜੀ ਉਹ ਪੌਦਿਆਂ ਦੇ ਉੱਤੇ ਮਾਰੂ ਅਸਰ ਕਰਦੀ ਹੈ। ਇਸ ਕਰਕੇ ਇਹਦੇ ਵਿੱਚ ਘਾਹ ਫੂਸ ਐਂ ਹੀ ਰਹਿਣ ਦਿੱਤਾ। ਉਹ ਦੇਖੋ ਲੱਗਦੀਆਂ ਆਉਂਦੀਆਂ ਇਹਨੂੰ ਵੀ ਟਿੰਡੋਆਂ। ਅਤੇ ਇਹ ਮੱਕੀ ਉੱਗਦੀ ਆਉਂਦੀ ਹੈ, ਮੱਕੀ ਲਾਈ ਹੈ, ਪਰ ਜਿਹੜੀਆਂ ਕਾਟੋ ਆ ਗਲਹਿਰੀਆਂ ਬਹੁਤ ਨੁਕਸਾਨ ਕਰਦੀਆਂ ਅਤੇ ਮੈਨੂੰ ਸਮਝ ਨਹੀਂ ਆਉਂਦੀ ਵੀ ਇਹਨਾਂ ਦਾ ਕੀ ਹੱਲ ਕਰੀਏ। ਇਹ ਜਿਹੜੀ ਮੱਕੀ ਹੈ, ਮੱਕੀ ਨੂੰ ਇਹ ਖਾ ਜਾਂਦੀਆਂ। ਜਦੋਂ ਵਿੱਚ ਅਸੀਂ ਬੀਜ ਬੀਜਦੇ ਹਾਂ ਤਾਂ ਉਹਨਾਂ ਨੂੰ ਵੀ ਕੱਢ ਦਿੰਦੀਆਂ, ਕਰੇਦ ਦਿੰਦੀਆਂ ਅਤੇ ਖਾ ਜਾਂਦੀਆਂ ਇਹ। ਇਹ ਦੇਖੋ ਵਿੱਚ ਫੁੱਲ ਵੀ ਉੱਗਿਆ ਹੋਇਆ, ਆਪਣੇ ਆਪ ਉੱਗੇ ਹੋਏ ਫੁੱਲ ਬਗੀਚੀ ਦੇ ਵਿੱਚ ਪਟੂਨੀਆਂ ਦੇ ਤਿੰਨ ਤਰ੍ਹਾਂ ਦੇ ਹੈ। ਇਹ ਮਿਰਚਾਂ ਦੇਖੋ ਤੁਸੀਂ, ਮਿਰਚਾਂ ਨੂੰ ਪਾਣੀ ਬਹੁਤ ਘੱਟ ਪਾਉਣਾ ਹੁੰਦਾ, ਕਿਉਂਕਿ ਜਿੰਨਾ ਪਾਣੀ ਘੱਟ ਹੋਊਗਾ ਉਨਾ ਮਿਰਚਾਂ ਜ਼ਿਆਦਾ ਲੱਗਦੀਆਂ। ਅਤੇ ਆਹ ਦੇਖੋ ਲੱਗੇ ਹੋਏ ਦੋ ਵੰਗੇ, ਇਹ ਹਾਲੇ ਅਸੀਂ ਤੋੜੇ ਨਹੀਂ ਗੇ, ਥੋੜ੍ਹੇ ਜਿਹੇ ਚਲੋ ਹੋਰ ਵੱਧ ਜਾਣ। ਅਤੇ ਇਹ ਤੁਹਾਨੂੰ ਮੈਂ ਪਹਿਲਾਂ ਹੀ ਦਿਖਾ ਚੁੱਕੀ ਹਾਂ। ਚਲੋ ਜੀ, ਅਤੇ ਇਹ ਵੱਲਾਂ ਜਿਹੜੀਆਂ ਮੈਂ ਕੱਲ੍ਹ ਉੱਥੋਂ ਪੱਟ ਕੇ ਖੋਗਾ ਪਾ ਕੇ ਇੱਧਰ ਲਿਆਂਦੀਆਂ ਸੀਗੀਆਂ, ਕਿਉਂਕਿ ਉੱਧਰ ਇਹ ਵੱਧਦੀਆਂ ਨਹੀਂ ਸੀ। ਅਤੇ ਦੋਨੋਂ ਵੱਲਾਂ ਜਿਹੜੀਆਂ ਬਿਲਕੁਲ ਸਹੀ ਖੜ੍ਹੀਆਂ। ਰਾਤ ਹਨੇਰੀ ਵੀ ਬਹੁਤ ਆਈ ਸੀ, ਸਾਨੂੰ ਇਹ ਸੀ ਕਿਤੇ ਬੂਟੇ ਨਾ ਖਰਾਬ ਹੋ ਜਾਣ, ਪਰ ਕੁਛ ਨਹੀਂ ਹੋਇਆ ਇਹਨਾਂ ਨੂੰ, ਬਿਲਕੁਲ ਤੰਦਰੁਸਤ ਖੜ੍ਹੇ ਆ, ਸਹੀ ਹੈ। ਇਹ ਭਿੰਡੀ ਹੈ।
ਇਹ ਹੈ ਸਾਡੀ ਬਗੀਚੀ ਤੇ ਕੱਲ੍ਹ ਅਸੀਂ ਇਹਦੇ ਨਾਲ ਲਾਈ ਸੀਗੀ ਕਾਫੀ ਸਾਰੀ ਵੈਂਗਣੀ ਤੇ ਹੁਣ ਹੋਰ ਲੱਗਦੀ ਆਉਂਦੀ ਹੈ। ਦੇਖੋ ਤੁਸੀਂ, ਆਹ ਦੇਖੋ, ਸਾਰੇ ਜਿਹੜੇ ਫੁੱਲ ਪਏ ਹੋਏ ਆ, ਇਹਨੇ ਵੈਂਗਣੀ ਬਣ ਜਾਣਾ। ਤੀਜੇ ਚੌਥੇ ਦਿਨ ਅਸੀਂ ਵੈਂਗਣੀ ਲਾਹ ਲੈਂਦੇ ਹਾਂ ਆਪਦੇ ਖਾਣ ਜੋਗੀ। ਤੇ ਇਹ ਸੀਤਾਫਲ ਦਾ ਬੂਟਾ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀਗਾ। ਚਲੋ ਫਰੈਂਡਸ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਤੇ ਵੱਲਾਂ ਨੂੰ ਜਿਹੜੀਆਂ ਹੈਗੀਆਂ ਤੁਸੀਂ ਸਰ੍ਹੋਂ ਦੀ ਖਲ ਤੇ ਜੇ ਰੂੜੀ ਦੀ ਖਾਦ ਪਾਉਣੀ ਨਾ ਭੁੱਲਿਓ, ਕਿਉਂਕਿ ਜਿੰਨੀ ਅਸੀਂ ਉਹ ਪਾਵਾਂਗੇ ਤੇ ਇੱਕ ਪਾਣੀ ਦੀ ਮਾਤਰਾ ਦਾ ਖਿਆਲ ਰੱਖਣਾ, ਫਿਰ ਤੁਸੀਂ ਦੇਖਿਓ ਵੀ ਕਿੰਨਾ ਜਿਹੜਾ ਫਲ ਲੈਂਦਾ ਵੱਲਾਂ ਨਾਲੋਂ। Thanks for watching and take care.